ਹਾਂਜੀ, ਆਜੋ ਦੋਸਤੋ, ਖਾਣਾ ਖਿਲਾ ਦਈਏ। ਤੇ ਖਾਣਾ ਖਾ ਕੇ ਤਿਆਰ ਹੋ ਕੇ, ਉਹ ਕੁੜਤੇ ਪਜਾਮੇ ਪਏ ਨੇ ਤਿਆਰ, ਤੇ ਚੱਲਦੇ ਆਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਤੇ ਕੀ ਪਤਾ ਅੱਜ ਗਾਹਾਂ ਕਿਤੇ ਹੋਰ ਨਾ ਜਾਣਾ ਪਵੇ, ਉਹ ਦੇਖਦੇ ਆਂ, ਚਲੋ ਜਿਵੇਂ ਵੀ ਉਹ ਹੋਊਗਾ। ਤੇ ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਤੇ ਇੱਕ ਕੱਲ੍ਹ ਇੰਸਟਾਗ੍ਰਾਮ ਤੇ ਰਾਤ ਵੀਡੀਓ ਪਾਤੀ ਸੀ ਗੁੱਸੇ ਜਿਹੇ ਵਿੱਚ, ਉਹ ਯਾਰ ਕੋਈ ਹੈ ਤੀ ਉਈਓ, 4 ਦਿਨ ਹੋ ਗਏ ਲਗਾਤਾਰ ਭੇਜਦੇ ਨੂੰ ਕਿ ਮੇਰੇ ਗਾਣੇ ਤੇ ਰੀਲ ਪਾ, ਰੀਲ ਪਾ, ਨਹੀਂ ਕਹਿੰਦਾ ਅਸੀਂ ਐ ਰਿਪੋਰਟ ਮਾਰ ਦੂੰ, ਫਲਾਣਾ ਮਾਰ ਦੂੰ, ਤਾਂ ਮੈਨੂੰ ਕਹਿਣਾ ਪੈ ਗਿਆ ਯਾਰ। ਹੁਣ ਕਿੰਨੇ ਵਧੀਆ ਵਧੀਆ ਸਿੰਗਰ ਨੇ ਆਪਣੇ, ਸਾਰਿਆਂ ਦੀ ਰੀਲਾਂ ਤਕਰੀਬਨ ਮੈਂ ਤਾਂ ਪਾ ਦਿੰਦਾ ਏ, ਚਾਹੇ ਉਹ ਕੋਈ ਨਵਾਂ ਸਿੰਗਰ ਆ, ਚਾਹੇ ਕੋਈ ਪੁਰਾਣਾ ਸਿੰਗਰ ਆ। ਐ ਨਹੀਂ ਨਾ ਉਹ ਕਰਨਾ ਚਾਹੀਦਾ, ਫਿਰ ਤਾਂ ਅਗਲਾ ਬੋਲੂਗਾ ਹੀ, ਚਾਹੇ ਕੋਈ ਵੀ ਆ। ਚਲੋ, ਲਵ you. ਤੇ ਆ ਟਿੰਮੀ ਬੈਠੀ ਆ, ਤੇ ਆ ਟਿੰਮੀ ਦਾ ਪਰੌਂਠਾ ਦੇਖੋ, ਆ ਸਾਈਡ 'ਚ ਰੱਖਿਆ ਪਿਆ ਇਹਦਾ, ਆਪ ਖਾ ਕੇ ਫਿਰ ਬਾਅਦ ਚੋਂ ਇਹਨੂੰ ਖਿਲਾਊਂਗਾ। ਓਕੇ। ਤੇ ਹੁਣ ਚੱਲਦੇ ਆਂ ਜੀ ਆਪਾਂ ਰੋਪੜ ਨੂੰ, ਜੁੜੇ ਰਹੋ। ਮੋਰਿੰਡੇ ਆ ਗਏ, ਰੋਪੜ ਨੂੰ ਜਾ ਰਹੇ ਆਂ। ਆ ਰੋਪੜ ਵਾਲੇ ਆ ਗਏ ਕੱਚੇ ਪਹਾੜ। ਦੇਖ ਲਾ, ਇਹਨੇ ਵੀ ਹਨੇਰੀ ਲਿਆਤੀ ਤੀ ਐਤਕੀਂ, ਦਰਿਆ ਨੇ ਵੀ। ਹੁਣ ਦੇਖ ਲਓ, ਮਾੜਾ ਮੋਟਾ ਪਾਣੀ ਓ ਆ ਵਿੱਚ, ਥੋੜਾ ਬਹੁਤਾ ਹੀ ਪਾਣੀ ਆ। ਤੇ ਇੱਧਰ ਬਲਾਚੌਰ ਸਾਈਡ ਆਇਆ ਪਿਆ, ਨਾਲ ਘਰ ਦੇ ਨੇ, ਤਾਂ ਕਰਕੇ ਫਿਰ ਮੈਂ ਲਾਈਵ ਵੀਡੀਓ ਪਾਈ ਨਹੀਂ ਸੀ, ਕਿਉਂਕਿ ਇੱਥੇ ਫਿਰ ਮੁੰਡਿਆਂ ਨੇ ਕਹਿਣਾ ਸੀ, ਭਤੀਜਿਆਂ ਨੇ ਕਿ ਚਾਚੇ ਮਿਲ ਕੇ ਜਾਈਂ, ਉਹਦੇ ਕਰਕੇ ਕਦੇ ਫੇਰ ਸਪੈਸ਼ਲ ਆਊਂਗਾ ਯਾਰ। ਹਰਿਆਲੀ ਬਹੁਤ ਵਧੀਆ ਇੱਧਰ ਯਾਰ। ਹਾਂਜੀ ਦੋਸਤੋ, ਵਾਪਸ ਜਾ ਰਹੇ ਹਾਂ ਹੁਣ, ਰੋਪੜ ਪਹੁੰਚ ਗਏ ਪਿੰਡ ਨੂੰ। ਹਾਂਜੀ, ਆ ਰਹੇ ਸੀਗੇ ਰੋਪੜ ਤੋਂ। ਲੇਜ਼ ਲੂਜ਼ ਜਿਹੇ ਲਏ ਨੇ ਮਾੜੇ ਮੋਟੇ ਕਿ ਜਾਂਦੇ ਹੋਏ ਚੱਬ ਲਾਂਗੇ, ਖਾ ਲਾਂਗੇ। ਹੋਰ ਦੱਸੋ, ਠੀਕ ਹੋ?
ਦੋ ਆ।
ਹਾਂਜੀ, ਤੇ ਤਿੰਨ ਠੰਡੇ।
ਤਿੰਨ ਕੋਲਡ ਡਰਿੰਕ ਨੇ।
60, 20, 80।
ਦੋ ਗਲਾਸ, ਤਿੰਨ ਗਲਾਸ।
ਕਿੰਨੇ ਹੋ ਗਏ ਜੀ?
80 ਤੇ 125, 125 ਤੇ 60, 185 ਹੋ ਗਏ।
ਆ ਲਓ।
315।
ਕੋਈ ਗੱਲ ਨਹੀਂ। ਹਾਂਜੀ, ਆ ਲੈ ਆਏ, ਮੈਂ ਕਿਹਾ ਚੱਲ ਪੈਟੀ ਓ ਖਾ ਲੈਂਦੇ ਆ, ਕੋਲਡ ਡਰਿੰਕ ਜੇ ਤਾਂ ਲੈ ਲੈ। ਮੰਮੀ ਨੇ ਨਹੀਂ ਲੈਣੀ ਹੈਗੀ। ਹਾਂ। ਹਾਂਜੀ, ਮੋਰਿੰਡਾ ਕ੍ਰਾਸ ਕਰਕੇ ਜਾ ਰਹੇ ਹਾਂ ਪਿੰਡ ਵੱਲ। ਹੋਰ ਦੱਸੋ ਗੱਲਬਾਤ ਭਾਈ, ਸੁਣਾਓ ਕੋਈ। ਜਤਿੰਦਰ, ਨਰਿੰਦਰ ਸੱਚ, ਭੂਆ ਦਾ ਮੁੰਡਾ।
ਸੈਕਟਰ ਕਟੇ ਹੋਏ ਆ।
ਆਪਣੀ ਇੱਧਰ ਹੀ ਲਈ ਹੋਈ ਸੈਂਡੀ ਦਾ।
ਹਾਂਜੀ ਮਿੱਤਰ ਪਿਆਰਿਓ, ਹੁਣੇ ਆਏ ਆ ਘਰੇ ਹਜੇ ਤੇ ਟੌਮੀ ਭੌਂਕ ਰਿਹਾ ਉਧਰ, ਦੂਜੀ ਆਏ ਪਿਆ ਤੀ ਦੁੱਧ ਲੈਣ ਤੇ ਇਹਦੀ ਬੋਤਲ ਲਿਆ ਕੇ ਦਿੱਤੀ ਆ। ਆਪਣਾ ਜਿਹੜਾ ਕੰਮ ਕਰਦਾ ਏ ਫਰੀ ਆ ਪਈਆ ਚੱਕ ਲਈ। ਹਾਂ ਆ ਰੱਖਤੀ, ਚੱਕ ਲਈ ਆਪਦੀ। ਹਾਂਜੀ ਦੋਸਤੋ, ਗਏ ਵੇ ਤੀ ਆਪਾਂ ਰੋਪੜ ਸਾਈਡ, ਰੋਪੜ ਸਾਈਡ ਆ। ਹੁਣ ਭੂਆ ਦਾ ਮੁੰਡਾ ਆਇਆ ਪਿਆ ਸੀ, ਛੱਡ ਕੇ ਗਿਆ ਏ, ਉਹ ਜਾ ਰਹੇ ਸੀ ਉਹ। ਤੇ ਆ ਟਿੰਮੀ ਟੌਮ ਹੁਣੀ ਬੰਨੇ ਪਏ ਨੇ, ਹੁਣ ਖੋਲਾਂਗੇ ਇਹਨਾਂ ਨੂੰ ਉਹਨਾਂ ਕਰਕੇ। ਆ ਜਾਓ, ਖਿਲਾ ਦਈਏ ਤੁਹਾਨੂੰ। ਇੱਕ ਤਾਂ ਓਕੇ ਹੋ ਗਿਆ, ਦੂਆ ਖੋਲਣ ਲੱਗੇ ਆ। ਹਾਂ ਜੀ, ਚਲੋ ਠੀਕ ਆ ਮਿੱਤਰ ਪਿਆਰਿਓ, ਅੱਜ ਦੇ ਬਲੌਗ ਦਾ ਇੱਥੇ ਸਮਾਪਤੀ ਕਰਦੇ ਆ ਆਪਾਂ। ਲਵ you. Truck ਭਰ ਕੇ ਅੱਜ ਛੋਟਾ ਬਣਿਆ, ਸੌਰੀ, ਲਵ you.